ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਮਿੱਤਰ ਪਿਆਰੇ ਨੇ ਇੰਗਲੈਂਡ ਤੋਂ ਫੋਨ ਕੀਤਾ ਸੀ ਉਹ ਖਾਲਸਾਨੀਆਂ ਦੀ ਕਰਤੂਤ ਦੱਸ ਰਿਹਾ ਸੀ ਤੇ ਮੈਂ ਤੁਹਾਡੇ ਸਾਹਮਣੇ ਉਹ ਕਨਵੇ ਕਰ ਦੇਣਾ ਐਨੀ ਕਿ ਇੰਗਲਿਸ਼ ਤਾਂ ਮੈਨੂੰ ਆਉਣ ਲੱਗ ਗਈ ਯਾਨੀ ਕਿ ਮੈਸੇਜ ਉਹ ਤੁਹਾਡੇ ਤੱਕ ਮੈਂ ਪਹੁੰਚਾ ਦੇਣਾ ਇਸ ਮਾਧਿਅਮ ਰਾਹੀਂ ਸੁਣਿਓ ਧਿਆਨ ਦੇ ਨਾਲ ਆ ਜਿਹੜਾ ਨਿਜਰ ਗੋਲੀਆਂ ਮਾਰ ਕੇ ਮਾਰਿਆ ਸੀ ਨਾ ਕੈਨੇਡਾ ਦੀ ਧਰਤੀ ਤੇ ਕਿੱਥੇ ਮਾਰਿਆ ਸੀ ਅਹ ਕਿਹੜਾ ਸ਼ਹਿਰ ਆ ਹੋ ਸ਼ਿਟੀ ਕਿਹੜੀ ਐ ਚਲੋ ਬਾਬੇ ਨਾਨਕ ਦਾ ਗੁਰਦੁਆਰਾ ਹੈਗਾ ਗੁਰਨਾਨਕ ਸਿੱਖ ਟੈਂਪਲ ਹਾਂ ਜਿੱਤੇ ਆ ਗਿਆ ਸਰੀ ਡੈਲਟਾ ਦੇ ਵਿੱਚ ਉੱਥੇ ਗੁਰਦੁਆਰੇ ਦੀ پارک ਪਾਰਕਿੰਗ ਦੇ ਵਿੱਚ ਮਾਰਿਆ ਸੀ ਗੋਲੀਆਂ ਮਾਰ ਕੇ ਇਲਜ਼ਾਮ ਕਿਤੇ ਲਾਇਆ ਸੀ ਭਾਰਤ ਸਰਕਾਰ ਤੇ ਤੇ ਮਾਰਿਆ ਕਿਹਨੇ ਸੀ ਰਿਪ ਦੋਮਣ ਮਲਕ ਦੇ ਬੰਦਿਆਂ ਨੇ ਤੇ ਉਹਦੇ ਪੋਸਟਰ ਚਪਾਏ ਜਾ ਰਹੇ ਨੇ ਉਹਦੀ ਤਸਵੀਰ ਗੁਰੂ ਘਰ ਦੇ ਵਿੱਚ ਦਰਵਾਸਾ ਦੇ ਵਿੱਚ ਲਾਈ ਹੈ ਕੈਨੇਡਾ ਦੇ ਵਿੱਚ ਅੱਤਵਾਦੀ ਸੀ ਉਹ ਬੰਦਾ ਕੀ ਕਿਹਾ ਜਾ ਰਿਹਾ ਇਹ ਤਾਂ ਜੀ ਬਬਰ ਖਾਲਸਾ ਹੈ ਇਹ ਤਾਂ ਜੀ ਖਾਲਸਤਾਨੀ ਹੈ ਨਾ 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 ਅੱਤਵਾਦੀ ਲੁੱਟ-ਛੁਟ ਕਰਨ ਵਾਲਾ ਚਲੋ ਇਹ ਤਾਂ ਇਹਦਾ ਕਰੈਕਟਰ ਸੀ ਜਿਹੜਾ ਲੋਕਾਂ ਨੂੰ ਪਤਾ ਲੱਗ ਗਿਆ ਹੁਣ ਮੈਂ ਇਹਨਾਂ ਦੀ ਕਰਤੂਤ ਦੱਸਣੀ ਹੈ ਇਸ ਨਿੱਜਰ ਨੂੰ ਨਾ ਚੰਗੀ ਤਰ੍ਹਾਂ ਪਤਾ ਸੀ ਕਿ ਇੱਥੇ ਮੁਸਲਮਣ ਜਿਹੜੇ ਬੰਦੇ ਆ ਕੈਨੇਡਾ ਦੇ ਵਿੱਚ ਉਹ ਕਿਦਾਂ ਜੁਰਮ ਸਿੱਖ ਬੇਟੀਆਂ ਨਾਲ ਹਿੰਦੂ ਬੇਟੀਆਂ ਨਾਲ ਕਰ ਰਹੇ ਨੇ ਧੱਕੇ ਦੇ ਨਾਲ ਮੈਰਜਾ ਕਰਵਾ ਰਹੇ ਨੇ ਪੈਸੇ ਦਾ ਲਾਲਚ ਦੇ ਕੇ ਕੈਨੇਡਾ ਦੇ ਵਿੱਚ ਵੀ ਤੇ ਇੰਗਲੈਂਡ ਦੇ ਵਿੱਚ ਵੀ ਇਹ ਪਤਾ ਕੀ ਕਹਿੰਦੇ ਪਹਿਲਾਂ ਕਹਿੰਦੇ ਸਾਡੀ ਤੇ ਭਾਈਚਾਰ ਕਿਸਾਂਜ ਹੈ ਬੜੇ ਪਿਆਰ ਦੇ ਨਾਲ ਨੇੜੇ ਹੋ ਜਾਂਦੇ ਨੇ ਤੇ ਬਾਅਦ ਦੇ ਵਿੱਚ ਭਾਵੇਂ ਸੇ ਕੁੜੀਆਂ ਹੋਣ ਭਾਵੇਂ ਮੁਸਲਮਣ ਕੁੜੀਆਂ ਹੋਣ ਉਹਨਾਂ ਨੂੰ ਲਾਰਜ ਦੇ ਕੇ ਵੱਡੀਆਂ ਜੋਬਾਂ ਦਾ ਝਾਂਸਾ ਦੇ ਕੇ ਕੁਝ ਪੈਸੇ ਦੇ ਕੇ ਪਿਆਰ ਮੁਹੱਬਤ ਦੀ ਗੱਲ ਛੇੜ ਲੈਂਦੇ ਆ ਜਣ ਕੇ ਭਾਈਚਾਰਕ ਸਾਂਝ ਵਧਾ ਲੈਂਦੇ ਆ ਫਿਰ ਉਹਨਾਂ ਨੇ ਕਰ ਦਿਆ ਨਿਕਾਹ ਜਣ ਕੇ ਧਰਮ ਪਰਿਵਰਤਨ ਕਿਦਾਂ ਕਰਾ ਰਹੇ ਨੇ ਇਹ ਨਿੱਜਰ ਵਰਗੇ ਜਿਹੜੇ ਖਾਲਸਤਾਨੀ ਨੇ ਭਾਵੇਂ ਅਮਰੀਕਾ ਵਿੱਚ ਬੈਠੇ ਹੋਣ ਤੇ ਭਾਵੇਂ ਕੈਨੇਡਾ ਵਿੱਚ ਬੈਠੇ ਹੋਣ ਇਹਨਾਂ ਦੀ ਜਵਾਨ ਸੜ ਜੇ ਜੇ ਬੋਲੇ ਹੋਣ ਬੀ ਇਦਾਂ ਕਿਉਂ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਕਦੇ ਨਹੀਂ ਬੋਲੇ ਇਹ ਆ ਪਿੱਛੇ ਜੇ ਮੈਂ ਦੋ ਤਿੰਨ ਵੀਡੀਓ ਪਾਈਆਂ ਕਾਫੀ ਬੰਦਿਆਂ ਨੇ ਫੋਨ ਕੀਤੇ ਉਹ ਕਹਿੰਦੇ ਗੈਨੇ ਨਹੀਂ ਆ ਆ ਵਿਸ਼ਾ ਜਿਹੜਾ ਇਹਨੂੰ ਧਿਆਨ ਚ ਰੱਖਿਆ ਕਰੋ ਇਹ ਦੋ ਚਾਰ ਵੀਡੀਓ ਮਹੀਨੇ ਵਿੱਚ ਆਉਣੀਆਂ ਚਾਹੀਦੀਆਂ ਨੇ ਮੈਂ ਕਹਿੰਦਾ ਜੀ ਦੋ ਚਾਰ ਕਿਉਂ ਰੋਜ਼ ਪਾਵਾਂਗੇ ਇੱਕ ਅਸੀਂ ਆਪਣੀ ਕੌਮ ਨੂੰ ਤੇ ਆਪਣੀਆਂ ਸਿੱਖ ਜਾਂ ਹਿੰਦੂ ਕੁੜੀਆਂ ਨੂੰ ਇਹਨਾਂ ਤੋਂ ਬਚਾਉਣਾ ਹੈ ਇਹਨਾਂ ਕੋਈ ਦੀਨਮਾਨ ਨਹੀਂ ਇੰਨਾ ਜੁਲਮੇ ਬੰਦੇ ਕਰ ਰਹੇ ਨੇ ਔਰ ਇੱਕ ਰਾ ਕੌਣ ਰਿਹਾ ਹੈ ਖਾਲਸਤਾਨੀ ਜਾਣਬੁੱਝ ਕੇ ਜਲੀਲ ਕਰਦੇ ਨੇ ਕਿਹਦੇ ਕਹਿਣ ਤੇ ਆਈਐਸਆਈ ਪਾਕਿਸਤਾਨ ਦੇ ਕਹਿਣ ਤੇ ਇਤਾਂ ਸਭ ਕੁਝ ਹੋ ਰਿਹਾ ਹੈ ਹੁਣ ਜਿਹੜਾ ਨਿੱਜਰ ਦੀ ਫੋਟੋ ਲਾਈ ਹੈ ਨਾ ਗੁਰਦਵਾਰੇ ਦੇ ਅੰਦਰ ਗੁਰਸਾਹਬ ਦੀ ਹਜ਼ੂਰੀ ਵਿੱਚ ਉੱਚੀ ਕਰਕੇ ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਗੁਰਦਵਾਰਾ ਸਾਹਿਬ ਦੇ ਵਿੱਚ ਫੋਟੋ ਉਹਨਾਂ ਦੀ ਲਾਓ ਜਿਨ੍ਹਾਂ ਨੇ ਕੌਮ ਲਈ ਕੁਝ ਕੀਤਾ ਹੋਵੇ ਇਹ ਤਾਂ ਨਿੱਜੀ ਰੰਜਸ਼ਾਂ ਕਰਕੇ ਤਾਂ ਮਰੇ ਨੇ ਆਪਸ ਵਿੱਚ ਇੱਕ ਦੂਜੇ ਨੂੰ ਮਾਰਦੇ ਨੇ ਔਰ ਸਭ ਤੋਂ ਵੱਡੇ ਡਰੱਗੀ ਨੇ ਕੈਨੇਡਾ ਦੇ ਵਿੱਚ ਇੰਗਲੈਂਡ ਦੇ ਵਿੱਚ ਅਮਰੀਕਾ ਦੇ ਵਿੱਚ ਇਹਨਾਂ ਕੋਲੇ ਇੰਨਾ ਪੈਸਾ ਆਉਂਦਾ ਕਿੱਥੋਂ ਹੈ ਜਾਂ ਤਾਂ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਤੇ ਜਾਂ ਨਸ਼ਾ ਤਸ਼ਕਰ ਨੇ ਡਰੱਗਸ ਸਮਾਇਕ ਸ਼ਰਾਂ ਵੇਚ ਰਹੇ ਨੇ ਉਥੇ ਜਾਨੀ ਕਿ ਜਿਹੜਾ ਮੁੱਦਾ ਇਹਨਾਂ ਨੇ ਚੁੱਕਣਾ ਹੁੰਦਾ ਕੌਮ ਲਈ ਉਥੇ ਇਹ ਕਬੂਤਰ ਮੰਗੂ ਅੱਖਾਂ ਬੰਦ ਕਰ ਲੈਂਦੇ ਨੇ ਇਹਨਾਂ ਜਵਾਨ ਵਿੱਚ ਘੁੰਗਣੀਆਂ ਪੈ ਜਾਂਦੀਆਂ ਨੇ ਬੋਲਦੇ ਨਹੀਂ ਆ ਸ਼ਰਿਆਮ ਅਤਿਆਚਾਰ ਹਿੰਦੂ ਤੇ ਸਿੱਖ ਬੇਟੀਆਂ ਦੇ ਨਾਲ ਇੰਗਲੈਂਡ ਵਿੱਚ ਕੈਨੇਡਾ ਵਿੱਚ ਅਮਰੀਕਾ ਵਿੱਚ ਹੋਇਆ ਜ਼ਬਰਜਨਾਹ ਕੀਤੇ ਗਏ ਔਰ ਉਹਨਾਂ ਨੂੰ ਧੋਖੇ ਦੇ ਨਾਲ ਗੁੰਮਰਾਹ ਕਰਕੇ ਲਾਜ ਦੇ ਕੇ ਉਹਨਾਂ ਨਾਲ ਨਕਾਬ ਪਣਾਉਂਦੇ ਨੇ ਮੈਰਜ ਕਰਦੇ ਨੇ ਤੇ ਹੁਣ ਦੱਸੋ ਇੱਥੇ ਖ਼ਲਸਤਾ ਨਹੀਂ ਬੋਲਦੇ ਨੇ ਜੇ ਕੋਈ ਬੋਲੇ ਦਿਖਾਓ ਇਹ ਜਿਹੜਾ ਪੰਨੂ ਹੈ ਬੇੜੀਆਂ ਪੀਣਾ ਇਹ ਇੱਕ ਵੀ ਬਿਆਨ ਦਿੱਤਾ ਹੋਵੇ ਤਾਂ ਮੈਨੂੰ ਦਿਖਾ ਦਿਓ ਤੁਸੀਂ ਮੈਂ ਕਿਉਂ ਬੋਲ ਰਿਹਾ ਕਿਉਂਕਿ ਮੈਨੂੰ ਇਹਨਾਂ ਲੋਕਾਂ ਦੀਆਂ ਕਰਤੂਤਾਂ ਦੱਸੀਆਂ ਕਿ ਜਦੋਂ ਇਹਨਾਂ ਨਾਲ ਗੱਲ ਕਰੀ ਇਹ ਫੋਨ ਤੱਕ ਨਹੀਂ ਚੁੱਕਦੇ ਜੇ ਫੋਨ ਚੁੱਕਦੇ ਨੇ ਕਹਿਣਗੇ ਸਾਡਾ ਕੰਮ ਨਹੀਂ ਹੈਗਾ ਸਰਕਾਰ ਦਾ ਕੰਮ ਹੈ ਜਣੇ ਕਿ ਇਹਨਾਂ ਦਾ ਕੰਮ ਖਾਲਸਾ ਦੇ ਨਾਂ ਤੇ ਪੈਸਾ ਇਕੱਠਾ ਕਰਨਾ ਗੁੰਡਾਗਰਦੀ ਕਰਨੇ ਨਸ਼ੇ ਵੇਚਣੇ ਨੇ ਕੌਮ ਲਈ ਨਹੀਂ ਕੁਝ ਕਰਨਾ ਜੇ ਇਹਨਾਂ ਖਾਲਸਾ ਨੇ ਕੌਮ ਲਈ ਅਜੇ ਤੱਕ ਕੁਝ ਕੀਤਾ ਹੈ ਅਨਜਰ ਵਰਗੇ ਜਿਹੜੇ ਮਰੇ ਨੇ ਰਬ ਦਮਨ ਮਲਕ ਵਰਗੇ ਦੱਸੋ ਕੀ ਕੀਤਾ ਆਪਣੇ ਘਰ ਪਰੇ ਨੇ ਤੇ ਕੌਮ ਨੂੰ ਬਦਨਾਮ ਕੀਤਾ ਪਰ ਜਿੰਨਾ ਚਿਰ ਬੁੱਟਾ ਸਿੰਘ ਧਰਤੀ ਤੇ ਜੀਵੇਗਾ ਨਾ ਜਿੰਨੇ ਆਹ ਸਵਾਸ ਚੱਲਦੇ ਨੇ ਉਹਨਾਂ ਚਿਰ ਤੁਹਾਡੇ ਪੋਤੜੇ ਚੰਗੀ ਤਰ੍ਹਾਂ ਲੋਕਾਂ ਸਾਹਮਣੇ ਖੁੱਲ ਕੇ ਰੱਖੋ ਜੋ ਕਰਨਾ ਹੈ ਕਰੋ ਪਰ ਜੇ ਥੋੜੀ ਬਹੁਤੀ ਅਣਖ ਸ਼ਰਮ ਹੈਗੀ ਆ ਜਦੋਂ ਇਹੋ ਜਿਹੇ ਕਰਤੂਤਾਂ ਤੁਹਾਡੇ ਨਾਲ ਤੁਹਾਡੇ ਸਾਹਮਣੇ ਆਉਂਦੀਆਂ ਨੇ ਕਿਸੇ ਬਤੀ ਦੇ ਨਾਲ ਧੱਕਾ ਹੁੰਦਾ ਜੁਰਮ ਹੁੰਦਾ ਤੁਸੀਂ ਉਹਦੋਂ ਬੋਲਦੇ ਨਹੀਂ ਪਰ ਬੋਲਣਾ ਤੁਸੀਂ ਹੈ ਨਹੀਂ ਇਹ ਮੈਨੂੰ ਚੰਗੀ ਤਰ੍ਹਾਂ ਪਤਾ ਪਰ ਮੈਂ ਤੁਹਾਡੇ ਕਰਤੂਤਾਂ ਸਮਾਰ ਸਮਾਰ ਕੇ ਚੰਗੀ ਤਰ੍ਹਾਂ ਦੱਸਾਂ ਕੈਨੇਡਾ ਦੇ ਵਿੱਚ ਅਮਰੀਕਾ ਦੇ ਵਿੱਚ ਇੰਗਲੈਂਡ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਇਹ ਸਭ ਕੁਝ ਹੋ ਰਿਹਾ ਔਰ ਹੁਣ ਉਹ ਲੋਕ ਮੈਨੂੰ ਫੋਨ ਕਰਨ ਲੱਗ ਗਏ ਔਰ ਜਿੰਨੇ ਵੀ ਮੈਨੂੰ ਫੋਨ ਆਉਂਦੇ ਨੇ ਮੈਂ ਸਾਰਿਆਂ ਦੀ ਗੱਲ ਸੁਣ ਕੇ ਤੇ ਤੁਹਾਡੀਆਂ ਕਰਤੂਤਾਂ ਦੱਸੀ ਜਾਣੀਆਂ ਨੇ ਤੁਹਾਨੂੰ ਗੋਲੀ ਨਾਲ ਜ਼ਹਿਰ ਦੇ ਕੇ ਮਾਰਨ ਦੀ ਲੋੜ ਨਹੀਂ ਹੈ ਵੀ ਤੁਸੀਂ ਬਹਾਨੇ ਲਾਉਨੇ। ਤੁਹਾਡੀਆਂ ਕਰਤੂਤਾਆਂ ਇੰਨੀਆਂ ਦਸਨੀਆਂ ਨੇ ਤੁਸੀਂ ਸ਼ਰਮ ਦੇ ਨਾਲ ਆਪੇ ਆਪ ਹੌਲੀ-ਹੌਲੀ ਮਰ ਜਾਣਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।